ਫਤਿਹ ਜੀ ਸਾਰਿਆਂ ਨੂੰ। ਕੂੜਾ ਕਚਰਾ ਦੇਖ ਕੇ ਤੁਸੀਂ ਕਹਿਣਾ ਖਲਾਰਾ ਹੀ ਬੜਾ ਪਾਇਆ। ਦਰਅਸਲ ਇਹ ਖਲਾਰਾ ਤਾਂ ਪਿਆ ਕਿਉਂਕਿ ਸਾਡਾ ਹੋ ਗਿਆ ਸੀ ਬਾਥਰੂਮ ਖਰਾਬ, ਉਹਦੀਆਂ ਟਾਈਲਾਂ 'ਚੋਂ ਪਾਣੀ ਪੂਣੀ ਜਿਹਾ ਨਿਕਲਣ ਲੱਗ ਪਿਆ ਸੀ ਤੇ ਜਿਸ ਕਰਕੇ ਉਹ ਰਿਪੇਅਰਿੰਗ 'ਤੇ ਚੱਲਦਾ ਪਿਆ ਸੀ ਤੇ ਕਾਫੀ ਦਿਨਾਂ ਬਾਅਦ ਜਾ ਕੇ ਹੁਣ ਐ ਪੂਰੀ ਤਰ੍ਹਾਂ ਸੈੱਟ ਮੈਟ ਹੋਇਆ ਵਾ। ਆਪਾਂ ਵੀ ਨਹਾ ਧੋ ਲਿਆ, ਪਰ ਸੈੱਟ ਮੈਟ ਤੇ ਹੋ ਗਿਆ, ਬੰਦੇ ਸਾਰੇ ਖਿਸਕ ਗਏ। ਮੈਂ ਇਕੱਲਾ ਹੀ ਦਾ ਆ ਗਿਆ ਤੇ ਇੱਕ ਸਾਡੇ ਹੋਰ ਵੀਰ ਭਰਾ ਜੀ ਦਾ ਆ ਗਏ। ਹੁਣ ਬਾਥਰੂਮ ਤੇ ਰੈਡੀ ਹੋ ਗਿਆ, ਪਰ ਬਾਥਰੂਮ ਨੂੰ ਸਾਫ਼ ਚੰਗੀ ਤਰ੍ਹਾਂ ਕਰਨਾ ਪਊਗਾ। ਮਸਲਾ ਇਹ ਬਣ ਗਿਆ, ਤੁਸੀਂ ਚੈੱਕ ਕਰੋਗੇ ਬਾਥਰੂਮ ਦਾ ਕੀ ਜੁਗਾੜ ਮੇਰੇ ਟਾਈਲਾਂ ਟੂਲਾਂ ਦਾ ਵੇਖੋ ਤੁਸੀਂ, ਟਾਈਲਾਂ ਟੂਲਾਂ ਲਾਤੀਆਂ ਵਾ, ਪਰ ਖਲਾਰਾ ਬਹੁਤ ਪਿਆ, ਖਲਾਰਾ ਬਹੁਤ ਪਿਆ, ਉਹ ਸਾਰਾ ਹੀ ਸਾਫ਼ ਕਰਨਾ ਪੈਣਾ ਆਪਾਂ ਨੂੰ। ਤੇ ਇੱਥੋਂ ਨਾ ਇਹ ਲੱਕੜ ਜੀ ਫੁੱਲ ਕੇ ਤੇ ਬਾਹਰ ਨੂੰ ਆ ਗਈ ਸੀ ਤੇ ਖਲਾਰੇ ਦੀ ਤੇ ਐਂਡ ਹੋਈ ਪਈ ਆ। ਇੱਕ ਵਾਰ ਚੰਗੀ ਤਰ੍ਹਾਂ ਜਾਲਾ ਜੂਲਾ ਮੈਂ ਲਾਊਂਗਾ। ਹੁਣ ਦੇਖਦੇ ਮੈਂ ਮਾਰਦਾ ਮੋਰਚਾ ਕਿ ਵੀਰ ਭਰਾ ਮਾਰਦਾ, ਮੈਨੂੰ ਮਾਰਨਾ ਪੈਣਾ ਮੋਰਚਾ। ਤੇ ਇੱਧਰ ਆਪਣਾ ਕਿਚਨ ਖਾਲੀ ਪਿਆ ਜੇ, ਕੋਈ ਇੱਥੇ ਖਲਾਰਾ ਨਹੀਂ ਹੈਗਾ, ਖਲਾਰਾ ਸਾਰਾ ਉੱਧਰ ਹੀ ਪਿਆ ਵਾ। ਤੇ ਫਿਰ ਵੀਰ ਕਹਿੰਦਾ ਕਿ ਆਲੂ ਵਾਲੇ ਪਰੌਂਠੇ ਬਣਾਉਣੇ ਆ। ਮੈਂ ਚਲੋ ਠੀਕ ਆ, ਤੇ ਆਲੂ ਮੈਂ ਉਬਲਣੇ ਰੱਖਤੇ ਤੇ ਉਹ ਮਾਰਕੀਟ ਚਲ ਗਿਆ ਸਮਾਨ ਸਮੂਨ ਲੈਣ। ਮੈਂ ਲਿਆਓ। ਤੇ ਆਹ ਸਾਡੇ ਬੰਦਿਆਂ ਦੇ ਕੰਮ ਕਈ ਵਾਰੀ ਹੋ ਜਾਂਦੇ ਆ ਕਿ ਪੀਜ਼ਾ ਪੂਜਾ ਖਾ ਕੇ ਤੇ ਸਮਾਨ ਉੱਤੇ ਰੱਖਤਾ। ਤੇ ਮੈਂ ਜਰੀ ਕੁ ਪਾਠ ਕਰ ਲੂੰਗਾ, ਮੈਂ ਕਿਹਾ ਵੀ ਨਹਾ ਧੋ ਕੇ ਤੇ ਜਰੀ ਕੁ ਰੱਬ ਰੱਬ ਕਰ ਲੈਂਦੇ ਆ, ਇਸ ਤੋਂ ਬਾਅਦ ਅਗਲਾ ਕੰਮ ਸ਼ੁਰੂ ਕਰਦੇ ਆ। ਸੋ ਹੁਣ ਆਪਾਂ ਸ਼ੁਰੂ ਹੋ ਗਏ ਜੀ, ਝਾੜੂ ਫੜ ਲਿਆ ਹੱਥਾਂ ਦੇ ਵਿੱਚ ਤੇ ਇਹਦੇ ਵੱਟ ਕੱਢਾਂਗੇ। ਸੱਚ ਮੰਨਿਓ, ਜਦੋਂ ਇਹਨੂੰ ਕਿਤੇ ਦੇਖੇ ਹੋਗੇ ਨਾ ਤੁਸੀਂ, ਕਿਤੇ ਦੇਖਿਆ ਹੁੰਦਾ ਇਹਨੂੰ, ਓਏ ਇਹ ਤਾਂ ਬਾਹਲਾ ਹੀ ਗੰਦਾ ਹੋਇਆ ਸੀ। ਆਹ ਸਾਰੇ ਤੇ ਜੋਤਾ ਲਾਉਣਾ ਮੈਂ, ਕੋਈ ਇੱਕ ਅੱਧੇ ਪੌਣੇ ਘੰਟੇ ਦਾ ਕੰਮ ਆ, ਕਿਉਂਕਿ ਵੀਰ ਆਪਣਾ ਗਿਆ ਸੀ ਉੱਥੇ ਦਾ। ਬਰੱਸ਼ ਮੈਂ ਤਾਂ ਇੱਥੇ ਰੱਖੇ ਆ ਕਿ ਮੈਂ ਕਿਹਾ ਵੀ ਜਿਹਦੇ ਬਰੱਸ਼ ਵਰਤਣ ਵਾਲੇ ਉਹ ਅੰਦਰ ਰੱਖਣੇ, ਬਾਕੀ ਸਾਰੇ ਸੁੱਟ ਦੇਣੇ। ਮੈਂ ਗਰੁੱਪ 'ਚ ਮੈਸੇਜ ਮਾਰਦਾ, ਕਮ ਸੇ ਕਮ 5-6 ਜਿਹੜੇ ਬਰੱਸ਼ ਆ ਉੱਦਾਂ ਹੀ ਪਏ ਹੋਏ ਆ। ਵਾਧੂ ਦਾ ਖਲਾਰਾ ਆਪਾਂ ਨੂੰ ਨਹੀਂ ਪਸੰਦ ਹੈਗਾ, ਸਿੱਧੀ ਜੀ ਗੱਲ ਆ। ਤੇ ਕਿਉਂਕਿ ਹੁਣ ਜੇ ਕੰਮ ਸ਼ੁਰੂ ਕਰਨਾ ਤੇ ਫਿਰ ਉੱਚ ਲੈਵਲ 'ਤੇ ਹੋਣਗੇ ਕੰਮ, ਕੋਈ ਇਹ ਨਹੀਂ ਹੈਗਾ ਕਿ ਮਤਲਬ ਭੈਣ ਚੋ ਵੀ ਇੱਦਾਂ ਕਰ ਕੁਰ ਕੇ। ਐ ਚੰਗੀ ਤਰ੍ਹਾਂ ਤਸੱਲੀ ਕਰਾਵਾਂਗੇ ਪੂਰੀ ਬਾਥਰੂਮ ਦੀ, ਜੋ ਜੀ ਸਫਾਈਆਂ ਹੁੰਦੀਆਂ ਹੋਈਆਂ। ਤੇ ਆਹ ਵੇਖੋ ਕੀ ਕੁਝ ਨਿਕਲਿਆ ਜੇ, ਆਹ ਦੇਖੋ ਮਾਰਦਾ ਕਿ ਨਹੀਂ ਲਿਸ਼ਕਾਂ ਹੁਣ। ਜਦੋਂ ਹੋ ਜਾਈਏ ਨਾ ਉੱਧਰਲੇ ਪਾਸੇ ਨੂੰ ਫਿਰ ਤੇ ਐਨ ਵੱਟ ਕੱਢੀ ਦੇ ਆ, ਪਰ ਪਾਣੀ ਪਾਣੀ ਹੋ ਗਿਆ ਹੁਣ, ਮੈਨੂੰ ਪਾਣੀ ਸਾਰਾ ਕੱਢਣਾ ਪੈਣਾ ਕਿਸੇ ਤਰੀਕੇ ਨਾਲ। ਤੇ ਫਿਰ ਨਾਲ ਲੱਗਦਾ ਮੈਂ ਕਿਹਾ ਵੀ ਹੁਣ ਕਮਰਿਆਂ ਦੇ ਵਿੱਚ ਵੀ ਬਰੱਸ਼ ਬਰੁਸ਼ ਮਾਰੀਏ। ਤੇ ਹੁਣ ਚੈੱਕ ਕਰੋ ਵੀ ਉਹ ਬਾਥਰੂਮ ਆ ਜਿਹੜਾ ਇੰਨਾ ਲਿਬੜਿਆ ਸੀ। ਆਹ ਜਣ ਕੂੜਾ ਕਚਰਾ ਮੈਂ ਚੱਕਣ ਡਿਆ ਤੇ ਪੋਚਾ ਮਾਰੂੰਗਾ ਹੁਣ ਇੱਕ ਵਾਰ ਸਾਰਾ ਇੱਥੇ, ਕਿਉਂਕਿ ਜਿਹੜਾ ਉੱਥੇ ਪੋਚਾ ਮਾਰਿਆ ਉਹ ਬਾਥਰੂਮ ਵਾਲਾ ਸੀ, ਇਹ ਹੁਣ ਜਿਹੜਾ ਕਮਰਿਆਂ ਵਾਲਾ ਪੋਚਾ ਮਾਰਾਂਗੇ। ਤੇ ਇੱਧਰ ਆਪਾਂ ਪੱਖੇ ਵੀ ਨਾਲ ਦੀ ਨਾਲ ਲਾ ਦੇਣੇ, ਕਿਉਂਕਿ ਥਾਂ ਥੋੜ੍ਹਾ ਜਿਹਾ ਜਿਹੜਾ ਨਾ ਸੁੱਕ ਜੂਗਾ। ਫਿਲਹਾਲ ਤੇ ਇਹਨਾਂ ਨੇ ਸਾਰੇ ਕਮਰਿਆਂ 'ਚ ਇੱਕ ਵਾਰ ਪੋਚਾ ਲਾ ਦਾਂਗੇ। ਉਹ ਜਿਹੜੀ ਲੂਬੀ ਆ ਉਹ ਮੈਂ ਉਹ ਵੀਰ ਲਈ ਰੱਖਤੀ, ਮੈਂ ਤੈਨੂੰ ਸਾਫ਼ ਕਰਨੀ ਪੈਣੀ ਹੈ, ਕਿਉਂਕਿ ਇੱਧਰ ਤੇ ਮੈਂ ਚੱਲ ਕਰ ਦਿੰਦਾ। ਉਹ ਕਹਿੰਦਾ ਕੋਈ ਨਹੀਂ ਤੂੰ ਉੱਧਰ ਕਰ ਦੇ, ਇੱਧਰੋਂ ਮੈਂ ਆਪੇ ਕਰ ਲੂੰਗਾ। ਤੇ ਆਪਣਾ ਕੰਮ ਆ ਜੀ ਪੋਚਿਆਂ ਦਾ। ਪੱਖੇ ਮੈਂ ਚਲਾ ਤੇ ਆ, ਇੱਕ ਇੱਧਰ ਬਾਥਰੂਮ ਨੂੰ ਕਰਕੇ ਲਾਤਾ ਤੇ ਇੱਕ ਉੱਧਰ ਨੂੰ ਲਾਤਾ, ਵੀ ਜੇ ਕੋਈ ਸਲਾਬ ਸਲੂਬ ਉਹ ਚੰਗੀ ਤਰ੍ਹਾਂ ਸੁੱਕ ਸੱਕ ਜਾਊਗਾ। ਆਹ ਜਿਹੜਾ ਉੱਚ ਲੈਵਲ ਵਾਲਾ ਪੱਖਾ ਵਾ।
ਤੇ ਆਪਾਂ ਜਿੰਨਾ ਕੰਮ ਕਰਨਾ ਸੀ ਇੱਧਰੋਂ ਕਰਤਾ ਵਾ, ਤੇ ਹੁਣ ਆਪਾਂ ਹੋਣ ਲੱਗੇ ਆਂ ਜੀ ਪਰੌਂਠਿਆਂ ਵੱਲ। ਆਲੂ ਵਾਲੇ ਪਰੌਂਠੇ ਲੱਥਣਗੇ। ਅਸੀਂ ਦੋ ਈ ਜਾਣੇ ਅੱਜ ਤੇ ਦੋਵਾਂ ਜਾਣਿਆਂ ਨੇ ਹੱਲਾ ਮਾਰਨਾ ਤਗੜਾ। ਤੇ ਇਸ ਤੋਂ ਬਾਅਦ ਵੇਖੋ ਨੀਂਦਾਂ ਆਉਂਦੀਆਂ ਕੀ ਹੁੰਦੀਆਂ, ਆਟਾ ਊਟਾ ਗੁੱਝਿਆ, ਵੀਰ ਨੇ ਸਾਰਾ ਕੰਮ ਕਰਤਾ, ਮੈਂ ਜੇ ਉੱਧਰ ਹੋਇਆ ਤੇ ਉਹ ਇੱਧਰ ਹੋ ਗਿਆ। ਇਹੋ ਤੇ ਯਾਰ ਸਾਥ ਦਾ ਜਿਹੜੀ ਨਾ ਮੌਜ ਹੁੰਦੀ ਆ, ਇਹੋ ਮੌਜ ਹੁੰਦੀ ਆ ਕਿ ਬੰਦਾ ਆਪੋ ਆਪਣਾ ਕੰਮ ਸਮਝ ਕੇ ਤੇ ਕੰਮ ਕਰਨ ਲੱਗ ਪੈਂਦਾ। ਤੇ ਪਰੌਂਠੇ ਜੀ ਲੱਥਣ ਲੱਗ ਪਏ ਆ, ਤਵੇ ਤੇ ਪੈ ਗਏ ਆ ਪਰੌਂਠੇ। ਤੇ ਹੁਣ ਨਿਕਲਦੇ ਆ, ਨਿਕਲਦੇ ਮੂੰਹ ਚੋਂ ਨਿਕਲ ਗਿਆ, ਗੱਡੀ ਵਾਲਾ ਵਲੌਗ ਜੇ ਬਣਾਉਂਦੇ ਰਹੀਦਾ ਨਾ। ਲਓ ਜੀ, ਰੈਡੀ ਆ ਪਰੌਂਠੇ, ਮੱਖਣ ਰੱਖ ਕੇ ਤੇ ਦਹੀਂ ਦੁਹੀਂ ਬਣਿਆ ਵਾ, ਸਾਰਾ ਕੁਝ ਵੀਰ ਨੇ ਕੀਤਾ ਹੋਇਆ। ਤੇ ਆਪਾਂ ਹੁਣ ਖਾ ਖੂ ਕੇ ਤੇ ਬਾਅਦ ਚ ਮਾਰਾਂਗੇ ਘੜਾਰੇ, ਕਿਉਂਕਿ ਕੰਮ ਸਾਰੇ ਆਪਾਂ ਡਨ ਕਰਤੇ ਆ।